Hoshiarpur ਜ਼ਿਲ੍ਹੇ ਦੇ ਹਲਕਾ ਚੱਬੇਵਾਲ ਤੋਂ ਵਿਧਾਇਕ ਡਾਕਟਰ ਰਾਜ ਕੁਮਾਰ ਦੀ ਅਗਵਾਈ ਵਿੱਚ ਕਿਸਾਨਾਂ ਦੇ ਹੱਕ ਵਿੱਚ ਇੱਕ ਟਰੈਕਟਰ ਮਾਰਚ ਕੱਢਿਆ ਗਿਆ।
ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ!
ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ।
ਡਾਕਟਰ ਸਾਹਿਬ, ਅੱਜ ਦੀ ਟਰੈਕਟਰ।
ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਕਿਸਾਨੀ ਬਚਾਓ ਮਾਰਚ ਜਿਹੜਾ ਅੱਜ ਪੂਰੇ ਪੰਜਾਬ ਦੇ ਵਿੱਚ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜਾ ਉਹ ਕੱਢਿਆ ਜਾ ਰਿਹਾ। ਅੱਜ ਦੇ ਇਸ ਰੋਸ ਮਾਰਚ ਦਾ ਜਿਹੜਾ ਮੇਨ ਉਦੇਸ਼ ਇਹ ਹੈ ਕਿ ਤੁਹਾਨੂੰ ਜਿਵੇਂ ਕਿ ਪਤਾ ਹੈ ਕਿ ਕਿਸਾਨੀ ਅੰਦੋਲਨ ਜਿਹੜਾ ਉਸ ਦਾ ਦੂਜਾ ਪਾਰਟ ਜਿਹੜਾ ਉਹ ਅੱਜ ਸਰਹੱਦਾਂ ਤੇ ਚੱਲ ਰਿਹਾ ਹੈ ਔਰ ਬਾਰਡਰਸ ਤੇ ਅੱਜ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਅੱਜ ਅਜਿਹਾ ਮਾਹੌਲ ਲੱਗਦਾ ਹੈ ਕਿ ਅਸੀਂ ਜਿਵੇਂ ਆਪਣੇ ਕਿਸੇ ਦੁਸ਼ਮਣ ਦੇਸ਼ ਨਾਲ ਲੜਾਈ ਲੜ ਰਹੇ ਹੋਈਏ। ਉਸ ਨੂੰ ਇੱਕ ਬਾਰਡਰਸ ਵਾਂਗੂ ਸੀਲ ਕਰ ਦਿੱਤਾ, ਉਹਦੀਆਂ ਸੀਮਾਵਾਂ ਤੈਅ ਕਰਤੀਆਂ ਗਈਆਂ, ਮਤਲਬ ਈਵਨ ਕਿ ਨੁਕੀਲੀਆਂ ਜਿਹੜੀਆਂ ਉੱਥੇ ਜਿਹੜੇ ਸੂਏ ਆ ਉਹ ਗੱਡ ਦਿੱਤੇ ਗਏ ਆ ਔਰ ਸੀਮੈਂਟਡ ਜਿਹੜੀਆਂ ਦੀਵਾਰਾਂ ਬਣਾਈਆਂ ਗਈਆਂ। ਔਰ ਇੰਨਾ ਨਹੀਂ, ਅੰਦੋਲਨ ਚੱਲ ਰਿਹਾ ਹੈ ਕਿਸਾਨੀ, ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਵੱਲੋਂ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਾ ਰਿਹਾ। ਪਰ ਅਫਸੋਸ ਦੀ ਗੱਲ ਇਹ ਹੈ ਵੀ ਹਰਿਆਣਾ ਪੁਲਿਸ ਵੱਲੋਂ ਜਾਂ ਹਰਿਆਣਾ ਸਾਈਡ ਤੋਂ ਥੋੜ੍ਹੇ ਦਿਨ ਪਹਿਲਾਂ ਸਾਡੇ ਜਿਹੜੇ ਬਹੁਤ ਹੀ ਸਾਡੇ ਨੌਜਵਾਨ ਸਾਥੀ ਹੋਣਹਾਰ ਸ਼ੁਭਕਰਨ ਜੀ, ਜਿਹੜੇ ਕਿ 21-22 ਸਾਲ ਦੇ ਮਹਿਜ ਹੈ, ਉਹਨਾਂ ਦੀ ਗੋਲੀ ਮਾਰ ਕੇ ਜਿਹੜੀ ਹੈ ਬੜੀ ਅਣਮਨੁੱਖੀ ਤਰੀਕੇ ਦੇ ਨਾਲ ਹੱਤਿਆ ਕਰ ਦਿੱਤੀ ਗਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਔਰ ਇਸ ਦੇ ਨਾਲ ਨਾਲ ਇੱਕ ਸਾਡਾ ਨੌਜਵਾਨ ਵੀ ਜਿਹੜਾ ਪ੍ਰੀਤਪਾਲ ਜਿਹਦਾ ਨਾਮ ਹੈ, ਉਸ ਨੂੰ ਲਿਜਾ ਕੇ ਪੀਜੀਆਈ ਰੋਹਤਕ ਜਿਹੜਾ ਉਹਨੂੰ ਉਲਟਾ ਇਲਾਜ ਬਿਨਾਂ ਕਿਸੇ ਇਨਫੋਰਮੇਸ਼ਨ ਤੋਂ ਉੱਥੇ ਉਹਦਾ ਇਲਾਜ ਬਿਨਾਂ ਦੱਸੇ ਪੁੱਛੇ ਕਰਵਾਇਆ ਜਾ ਰਿਹਾ। ਸੋ ਅੱਜ ਦੇ ਸਾਡੇ ਇਸ ਰੋਸ ਮਾਰਚ ਦੀ ਸਭ ਤੋਂ ਵੱਡੀ ਮੰਗ ਇਹ ਹੈ ਵੀ ਇਹ ਜਿਹੜਾ ਅਣਮਨੁੱਖੀ ਵਿਹਾਰ ਜਿਹੜਾ ਵਰਤਾਰਾ ਕੀਤਾ ਗਿਆ, ਸਾਡੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਇਹ ਮੰਗ ਹੈ ਕਿ ਇਹ ਜਿਹੜਾ ਪਰਚਾ ਹੈ, ਇਹ ਫੌਰਨ 302 ਦੇ ਤਹਿਤ ਇਹ ਪਰਚਾ ਦਰਜ ਕੀਤਾ ਜਾਵੇ ਤੇ ਜੋ ਹੋਰ ਵੀ ਤਸ਼ੱਦਦ ਸਾਡੇ ਉਸ ਨੌਜਵਾਨ ਦੇ ਨਾਲ ਹੋਇਆ, ਜਿਸ ਤਰ੍ਹਾਂ ਉਹਨਾਂ ਨੂੰ ਕੁੱਟਿਆ ਗਿਆ, ਤੇ ਉਸ ਦੇ ਖਿਲਾਫ ਵੀ ਜਿਹੜਾ ਹੈ ਉਹ ਬਣਦੀ ਕਾਰਵਾਈ ਜਿਹੜੀ ਉਹਦੇ ਵੱਲੋਂ ਪੁਲਿਸ ਦੇ ਖਿਲਾਫ, ਹਰਿਆਣਾ ਪੁਲਿਸ ਦੇ ਖਿਲਾਫ ਉਹ ਕੀਤੀ ਜਾਵੇ। ਖਾਸ ਤੌਰ ਤੇ ਸਾਡੀ ਮੰਗ ਉਚੇਚੇ ਤੌਰ ਤੇ ਇਹ ਹੈ ਵੀ ਜਿਹੜਾ ਹਰਿਆਣਾ ਪ੍ਰਦੇਸ਼ ਦਾ ਜਿਹੜਾ ਹੋਮ ਮਿਨਿਸਟਰ ਹੈ, ਉਹਦੇ ਖਿਲਾਫ ਜਿਹੜੀ ਕਾਰਵਾਈ ਹੈ, ਉਹ ਪਰਚਾ ਦਰਜ ਕੀਤਾ ਜਾਵੇ ਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਟਰੈਕਟਰ ਮਾਰਚ ਕਿੱਥੋਂ ਕਿੱਥੇ ਤੱਕ ਜਾਊ?
ਟਰੈਕਟਰ ਮਾਰਚ ਸਾਡਾ ਮੇਨਲੀ ਅਸੀਂ 8 ਤੋਂ 10 ਕਿਲੋਮੀਟਰ ਜਿਹੜਾ ਟਰੈਕਟਰ ਮਾਰਚ ਕਰਾਂਗੇ ਤੇ ਮੋਸਟ ਲਾਈਕਲੀ ਜਿਹੜਾ ਬਾਈਪਾਸ ਜਿਹੜਾ ਹੈਗਾ, ਉੱਥੇ ਤੱਕ ਜਿਹੜਾ ਸਾਡਾ ਇਹ ਮਾਰਚ ਜਾਏਗਾ। Thank you.